ਡਾਇਰੈਕਸ਼ਨਸ ਨੇ। ਲੁਧਿਆਣਾ 4। ਸਾਡਾ ਪਰਪਸ ਅੱਜ ਡਰਾਈਵ ਦਾ ਇਹੀ ਹੈ ਕਿ ਜਿੰਨੇ B2C bills issue ਹੁੰਦੇ ਨੇ, ਰਿਟੇਲ ਦੇ ਬਿੱਲ ਇਸ਼ੂ ਹੁੰਦੇ ਤੇ ਰਿਟੇਲ ਦਾ ਸਮਾਨ ਜਾ ਰਿਹਾ, ਉਹਦੇ ਬਿੱਲਸ ਅਸੀਂ ਚੈੱਕ ਕਰ ਰਹੇ ਹਾਂ। ਜੇ ਕੰਪਲਾਈਂਸ ਹੋ ਰਹੀ ਹੈ ਤਾਂ ਅਸੀਂ ਭੇਜ ਰਹੇ ਹਾਂ, ਅਦਰਵਾਈਜ਼ ਅਸੀਂ ਆਪਣਾ ਐਕਸ਼ਨ ਲੈ ਰਹੇ ਹਾਂ ਉਸ ਚੀਜ਼ 'ਤੇ।
ਮੈਡਮ, ਇੱਕ ਤੁਸੀਂ ਕੋਈ ਐਪ ਦਾ ਨਾਮ ਦੱਸ ਰਹੇ ਸੀਗੇ।
ਤੇ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿਹੜੇ B2C ਵਾਲੇ ਇਨਵੋਇਸਿਸ ਨੇ, ਕਸਟਮਰਸ ਨੂੰ ਅਪੀਲ ਹੈ ਕਿ ਉਹ ਆਪਣਾ ਸਾਡਾ ਮੇਰਾ ਬਿੱਲ ਐਪ ਹੈ, ਉਹਦੇ ਤੇ ਇਹ ਬਿੱਲ ਆਪਣਾ ਅਪਲੋਡ ਜ਼ਰੂਰ ਕਰ ਦੇਣ। ਉਹ 'ਤੇ ਸਰਕਾਰ ਨੇ ਬੜੀ ਵਧੀਆ ਸਕੀਮਾਂ ਕੱਢੀਆਂ ਹੋਈਆਂ ਨੇ, ਪ੍ਰਾਈਸ ਵੀ ਰੱਖੇ ਹੋਏ ਨੇ, ਸਾਰਾ ਕੁਝ ਰੱਖਿਆ ਹੋਇਆ ਹੈ। ਇਹਦਾ ਪਰਪਸ ਇੰਨਾ ਕੁ ਹੈ ਸਰਕਾਰ ਦਾ ਵੀ ਵੱਧ ਤੋਂ ਵੱਧ ਟੈਕਸ ਕੰਪਲਾਈਂਸ ਹੋਵੇ।
ਮੈਡਮ, ਫੈਸਟੀਵਲ ਸੀਜ਼ਨ ਦੇ ਵਿੱਚ ਹੀ ਆਪਾਂ ਨੂੰ ਜ਼ਿਆਦਾ ਤਾਂ ਆਪਾਂ ਰੈਗੂਲਰ ਨਹੀਂ ਚੈੱਕ ਕਰਦੇ।
ਨਹੀਂ, ਰੈਗੂਲਰ ਵੀ ਹੁਣ ਅਸੀਂ ਇਹੀ ਸਟਾਰਟ ਕਰ ਰਹੇ ਹਾਂ ਜੀ। ਅਸੀਂ B2C ਵਾਲਾ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਵੱਧ ਤੋਂ ਵੱਧ ਟੈਕਸ ਕੰਪਲਾਈਂਸ ਹੋ ਸਕੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਮੈਮ, ਜਿਹੜੀ ਵਪਾਰੀ ਨੂੰ ਦਿੱਕਤ ਆ ਰਹੀ ਹੈ ਵੀ ਗੋਦਾਮ ਤੋਂ ਆਪਣੀ ਸ਼ੋਪ ਤੇ ਮਾਲ ਲੈ ਕੇ ਜਾਣ ਦੇ ਵਿੱਚ, ਉਹਨਾਂ ਨੂੰ ਕੀ
ਉਹਦੇ ਵਿੱਚ ਇੰਨਾ ਕੁ ਹੈ ਜੀ, ਉਹਦੇ ਵਿੱਚ ਇੰਨਾ ਕੁ ਹੈ ਕਿ ਆਪਣਾ ਪ੍ਰੋਪਰ ਡਾਕੂਮੈਂਟਸ ਨਾਲ ਅਟੈਚ ਜ਼ਰੂਰ ਕਰ ਦੇਣ। ਇਨਵੋਇਸ ਨਹੀਂ ਹੁੰਦਾ ਨਹੀਂ, ਆਈ ਨੋ ਕਿ ਜਦੋਂ ਗੋਡਾਊਨ ਤੋਂ ਜਾ ਰਹੇ ਹੈ ਕਿਤੇ ਆਪਣੀ ਦੁਕਾਨ ਤੇ, ਤਾਂ ਉਹਦੇ ਨਾਲ ਤਾਂ ਚਲਾਨ ਜ਼ਰੂਰ ਲਗਾ ਦੇਣ।
ਜਿਹੜਾ ਚਲਾਨ ਹੈ ਮੈਡਮ, ਉਹਦੇ ਉੱਤੇ GST number include ਹੋਣਾ ਚਾਹੀਦਾ ਹੈ ਬਿਨਾਂ GST?
ਬਿਲਕੁਲ ਇਨਕਲੂਡ ਹੋਣਾ ਚਾਹੀਦਾ ਜੀ, ਪ੍ਰੋਪਰ ਮੈਂਸ਼ਨ ਹੋਣਾ ਚਾਹੀਦਾ ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਤੇ ਚਲਾਨ ਤੇ ਪੂਰਾ ਪ੍ਰੋਪਰ ਮੈਂਸ਼ਨ ਹੋਣਾ ਚਾਹੀਦਾ।
ਜਿਸ ਤਰ੍ਹਾਂ ਅੱਜ ਕੱਲ੍ਹ ਸਟੇਸ਼ਨਰੀ ਬੁੱਕ ਤੋਂ ਚਲਾਨ ਬੁੱਕਸ ਮਿਲ ਜਾਂਦੀਆਂ ਹੈ, ਪ੍ਰਿੰਟ ਕੀਤੀਆਂ ਕਰਾਈਆਂ ਉਹਨਾਂ ਉੱਤੇ ਫਰਮ ਦਾ ਨਾਮ ਨਹੀਂ ਹੁੰਦਾ, GST number ਨਹੀਂ ਹੁੰਦਾ, ਉਹ ਪੈਨ ਨਾਲ ਇਨਕਲੂਡ ਕੀਤਾ ਜਾ ਸਕਦਾ ਸੀ?
ਹਾਂਜੀ ਹਾਂ, ਫਰਮ ਦਾ ਨਾਮ ਮੈਂਸ਼ਨ ਹੋਣਾ ਜ਼ਰੂਰੀ।
ਉਹ ਵਪਾਰੀ ਆਪਣੇ ਪੈਨ ਨਾਲ ਉੱਤੇ ਲਿਖ ਸਕਦੇ?
ਹਾਂਜੀ ਹਾਂ, ਫਰਮ ਦਾ ਨਾਮ ਮੈਂਸ਼ਨ ਹੋਣਾ ਜ਼ਰੂਰੀ ਹੈ ਚਲਾਨ।
ਕਿੰਨੇ ਦੇਰ ਲਈ ਇਹ ਡਰਾਈਵ ਚਲਾਈ ਜਾ ਰਹੀ ਹੈ?
ਫਿਲਹਾਲ ਅਸੀਂ ਲੱਗੇ ਹੋਏ ਹਾਂ ਜੀ, ਜਿਵੇਂ ਸਾਨੂੰ ਡਾਇਰੈਕਸ਼ਨਸ ਨੇ। ਲੁਧਿਆਣਾ 4। ਸਾਡਾ ਪਰਪਸ ਅੱਜ ਡਰਾਈਵ ਦਾ ਇਹੀ ਹੈ ਕਿ ਜਿੰਨੇ B2C bills issue ਹੁੰਦੇ ਨੇ, ਰਿਟੇਲ ਦੇ ਬਿੱਲ ਇਸ਼ੂ ਹੁੰਦੇ ਤੇ ਰਿਟੇਲ ਦਾ ਸਮਾਨ ਜਾ ਰਿਹਾ, ਉਹਦੇ ਬਿੱਲਸ ਅਸੀਂ ਚੈੱਕ ਕਰ ਰਹੇ ਹਾਂ। ਜੇ ਕੰਪਲਾਈਂਸ ਹੋ ਰਹੀ ਹੈ ਤਾਂ ਅਸੀਂ ਭੇਜ ਰਹੇ ਹਾਂ, ਅਦਰਵਾਈਜ਼ ਅਸੀਂ ਆਪਣਾ ਐਕਸ਼ਨ ਲੈ ਰਹੇ ਹਾਂ ਉਸ ਚੀਜ਼ 'ਤੇ।
ਮੈਡਮ, ਇੱਕ ਤੁਸੀਂ ਕੋਈ ਐਪ ਦਾ ਨਾਮ ਦੱਸ ਰਹੇ ਸੀਗੇ।
ਤੇ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿਹੜੇ B2C ਵਾਲੇ ਇਨਵੋਇਸਿਸ ਨੇ, ਕਸਟਮਰਸ ਨੂੰ ਅਪੀਲ ਹੈ ਕਿ ਉਹ ਆਪਣਾ ਸਾਡਾ ਮੇਰਾ ਬਿੱਲ ਐਪ ਹੈ, ਉਹਦੇ ਤੇ ਇਹ ਬਿੱਲ ਆਪਣਾ ਅਪਲੋਡ ਜ਼ਰੂਰ ਕਰ ਦੇਣ। ਉਹ 'ਤੇ ਸਰਕਾਰ ਨੇ ਬੜੀ ਵਧੀਆ ਸਕੀਮਾਂ ਕੱਢੀਆਂ ਹੋਈਆਂ ਨੇ, ਪ੍ਰਾਈਸ ਵੀ ਰੱਖੇ ਹੋਏ ਨੇ, ਸਾਰਾ ਕੁਝ ਰੱਖਿਆ ਹੋਇਆ ਹੈ। ਇਹਦਾ ਪਰਪਸ ਇੰਨਾ ਕੁ ਹੈ ਸਰਕਾਰ ਦਾ ਵੀ ਵੱਧ ਤੋਂ ਵੱਧ ਟੈਕਸ ਕੰਪਲਾਈਂਸ ਹੋਵੇ।
ਮੈਡਮ, ਫੈਸਟੀਵਲ ਸੀਜ਼ਨ ਦੇ ਵਿੱਚ ਹੀ ਆਪਾਂ ਨੂੰ ਜ਼ਿਆਦਾ ਤਾਂ ਆਪਾਂ ਰੈਗੂਲਰ ਨਹੀਂ ਚੈੱਕ ਕਰਦੇ।
ਨਹੀਂ, ਰੈਗੂਲਰ ਵੀ ਹੁਣ ਅਸੀਂ ਇਹੀ ਸਟਾਰਟ ਕਰ ਰਹੇ ਹਾਂ ਜੀ। ਅਸੀਂ B2C ਵਾਲਾ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਵੱਧ ਤੋਂ ਵੱਧ ਟੈਕਸ ਕੰਪਲਾਈਂਸ ਹੋ ਸਕੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਮੈਮ, ਜਿਹੜੀ ਵਪਾਰੀ ਨੂੰ ਦਿੱਕਤ ਆ ਰਹੀ ਹੈ ਵੀ ਗੋਦਾਮ ਤੋਂ ਆਪਣੀ ਸ਼ੋਪ ਤੇ ਮਾਲ ਲੈ ਕੇ ਜਾਣ ਦੇ ਵਿੱਚ, ਉਹਨਾਂ ਨੂੰ ਕੀ
ਉਹਦੇ ਵਿੱਚ ਇੰਨਾ ਕੁ ਹੈ ਜੀ, ਉਹਦੇ ਵਿੱਚ ਇੰਨਾ ਕੁ ਹੈ ਕਿ ਆਪਣਾ ਪ੍ਰੋਪਰ ਡਾਕੂਮੈਂਟਸ ਨਾਲ ਅਟੈਚ ਜ਼ਰੂਰ ਕਰ ਦੇਣ। ਇਨਵੋਇਸ ਨਹੀਂ ਹੁੰਦਾ ਨਹੀਂ, ਆਈ ਨੋ ਕਿ ਜਦੋਂ ਗੋਡਾਊਨ ਤੋਂ ਜਾ ਰਹੇ ਹੈ ਕਿਤੇ ਆਪਣੀ ਦੁਕਾਨ ਤੇ, ਤਾਂ ਉਹਦੇ ਨਾਲ ਤਾਂ ਚਲਾਨ ਜ਼ਰੂਰ ਲਗਾ ਦੇਣ।
ਜਿਹੜਾ ਚਲਾਨ ਹੈ ਮੈਡਮ, ਉਹਦੇ ਉੱਤੇ GST number include ਹੋਣਾ ਚਾਹੀਦਾ ਹੈ ਬਿਨਾਂ GST?
ਬਿਲਕੁਲ ਇਨਕਲੂਡ ਹੋਣਾ ਚਾਹੀਦਾ ਜੀ, ਪ੍ਰੋਪਰ ਮੈਂਸ਼ਨ ਹੋਣਾ ਚਾਹੀਦਾ ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਤੇ ਚਲਾਨ ਤੇ ਪੂਰਾ ਪ੍ਰੋਪਰ ਮੈਂਸ਼ਨ ਹੋਣਾ ਚਾਹੀਦਾ।
ਜਿਸ ਤਰ੍ਹਾਂ ਅੱਜ ਕੱਲ੍ਹ ਸਟੇਸ਼ਨਰੀ ਬੁੱਕ ਤੋਂ ਚਲਾਨ ਬੁੱਕਸ ਮਿਲ ਜਾਂਦੀਆਂ ਹੈ, ਪ੍ਰਿੰਟ ਕੀਤੀਆਂ ਕਰਾਈਆਂ ਉਹਨਾਂ ਉੱਤੇ ਫਰਮ ਦਾ ਨਾਮ ਨਹੀਂ ਹੁੰਦਾ, GST number ਨਹੀਂ ਹੁੰਦਾ, ਉਹ ਪੈਨ ਨਾਲ ਇਨਕਲੂਡ ਕੀਤਾ ਜਾ ਸਕਦਾ ਸੀ?
ਹਾਂਜੀ ਹਾਂ, ਫਰਮ ਦਾ ਨਾਮ ਮੈਂਸ਼ਨ ਹੋਣਾ ਜ਼ਰੂਰੀ।
ਉਹ ਵਪਾਰੀ ਆਪਣੇ ਪੈਨ ਨਾਲ ਉੱਤੇ ਲਿਖ ਸਕਦੇ?
ਹਾਂਜੀ ਹਾਂ, ਫਰਮ ਦਾ ਨਾਮ ਮੈਂਸ਼ਨ ਹੋਣਾ ਜ਼ਰੂਰੀ ਹੈ ਚਲਾਨ।
ਕਿੰਨੇ ਦੇਰ ਲਈ ਇਹ ਡਰਾਈਵ ਚਲਾਈ ਜਾ ਰਹੀ ਹੈ?
ਫਿਲਹਾਲ ਅਸੀਂ ਲੱਗੇ ਹੋਏ ਹਾਂ ਜੀ, ਜਿਵੇਂ ਸਾਨੂੰ ਡਾਇਰੈਕਸ਼ਨਸ ਨੇ।
ਲੁਧਿਆਣਾ 4। ਸਾਡਾ ਪਰਪਸ ਅੱਜ ਡਰਾਈਵ ਦਾ ਇਹੀ ਹੈ ਕਿ ਜਿੰਨੇ B2C bills issue ਹੁੰਦੇ ਨੇ, ਰਿਟੇਲ ਦੇ ਬਿੱਲ ਇਸ਼ੂ ਹੁੰਦੇ ਤੇ ਰਿਟੇਲ ਦਾ ਸਮਾਨ ਜਾ ਰਿਹਾ, ਉਹਦੇ ਬਿੱਲਸ ਅਸੀਂ ਚੈੱਕ ਕਰ ਰਹੇ ਹਾਂ। ਜੇ ਕੰਪਲਾਈਂਸ ਹੋ ਰਹੀ ਹੈ ਤਾਂ ਅਸੀਂ ਭੇਜ ਰਹੇ ਹਾਂ, ਅਦਰਵਾਈਜ਼ ਅਸੀਂ ਆਪਣਾ ਐਕਸ਼ਨ ਲੈ ਰਹੇ ਹਾਂ ਉਸ ਚੀਜ਼ 'ਤੇ।
ਮੈਡਮ, ਇੱਕ ਤੁਸੀਂ ਕੋਈ ਐਪ ਦਾ ਨਾਮ ਦੱਸ ਰਹੇ ਸੀਗੇ।
ਤੇ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿਹੜੇ B2C ਵਾਲੇ ਇਨਵੋਇਸਿਸ ਨੇ, ਕਸਟਮਰਸ ਨੂੰ ਅਪੀਲ ਹੈ ਕਿ ਉਹ ਆਪਣਾ ਸਾਡਾ ਮੇਰਾ ਬਿੱਲ ਐਪ ਹੈ, ਉਹਦੇ ਤੇ ਇਹ ਬਿੱਲ ਆਪਣਾ ਅਪਲੋਡ ਜ਼ਰੂਰ ਕਰ ਦੇਣ। ਉਹ 'ਚ ਸਰਕਾਰ ਨੇ ਬੜੀ ਵਧੀਆ ਸਕੀਮਾਂ ਕੱਢੀਆਂ ਹੋਈਆਂ ਨੇ, ਪ੍ਰਾਈਸ ਵੀ ਰੱਖੇ ਹੋਏ ਨੇ, ਸਾਰਾ ਕੁਝ ਰੱਖਿਆ ਹੋਇਆ ਹੈ। ਇਹਦਾ ਪਰਪਸ ਇੰਨਾ ਕੁ ਹੈ ਸਰਕਾਰ ਦਾ ਵੀ ਵੱਧ ਤੋਂ ਵੱਧ ਟੈਕਸ ਕੰਪਲਾਈਂਸ ਹੋਵੇ।
ਮੈਡਮ, ਫੈਸਟੀਵਲ ਸੀਜ਼ਨ ਦੇ ਵਿੱਚ ਹੀ ਆਪਾਂ ਨੂੰ ਜ਼ਿਆਦਾ ਤਾਂ ਆਪਾਂ ਰੈਗੂਲਰ ਨਹੀਂ ਚੈੱਕ ਕਰਦੇ।
ਨਹੀਂ, ਰੈਗੂਲਰ ਵੀ ਹੁਣ ਅਸੀਂ ਇਹੀ ਸਟਾਰਟ ਕਰ ਰਹੇ ਹਾਂ ਜੀ। ਅਸੀਂ B2C ਵਾਲਾ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਵੱਧ ਤੋਂ ਵੱਧ ਟੈਕਸ ਕੰਪਲਾਈਂਸ ਹੋ ਸਕੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਮੈਮ, ਜਿਹੜੀ ਵਪਾਰੀ ਨੂੰ ਦਿੱਕਤ ਆ ਰਹੀ ਹੈ ਵੀ ਗੋਦਾਮ ਤੋਂ ਆਪਣੀ ਸ਼ੋਪ ਤੇ ਮਾਲ ਲੈ ਕੇ ਜਾਣ ਦੇ ਵਿੱਚ, ਉਹਨਾਂ ਨੂੰ ਕੀ ਚਾਹੀਦਾ?
ਉਹਦੇ ਵਿੱਚ ਇੰਨਾ ਕੀ ਹੈ ਜੀ, ਉਹਦੇ ਵਿੱਚ ਇੰਨਾ ਕੀ ਹੈ ਕਿ ਆਪਣਾ ਪ੍ਰੋਪਰ ਡਾਕੂਮੈਂਟਸ ਨਾਲ ਅਟੈਚ ਜ਼ਰੂਰ ਕਰ ਦੇਣ। ਇਨਵੋਇਸ ਨਹੀਂ ਹੁੰਦਾ ਨਹੀਂ, ਆਈ ਨੋ ਕਿ ਜਦੋਂ ਗੋਡਾਊਨ ਤੋਂ ਜਾ ਰਹੇ ਹੈ ਕਿਤੇ ਆਪਣੀ ਦੁਕਾਨ ਤੇ, ਤਾਂ ਉਹਦੇ ਨਾਲ ਤਾਂ ਚਲਾਨ ਜ਼ਰੂਰ ਲਗਾ ਦੇਣ।
ਜਿਹੜਾ ਚਲਾਨ ਹੈ ਮੈਡਮ, ਉਹਦੇ ਉੱਤੇ GST number include ਹੋਣਾ ਚਾਹੀਦਾ ਹੈ ਬਿਨਾਂ GST?
ਬਿਲਕੁਲ, ਬਿਲਕੁਲ ਇਨਕਲੂਡ ਹੋਣਾ ਚਾਹੀਦਾ ਜੀ, ਪ੍ਰੋਪਰ ਮੈਂਸ਼ਨ ਹੋਣਾ ਚਾਹੀਦਾ ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਤੇ ਚਲਾਨ ਤੇ ਪੂਰਾ ਪ੍ਰੋਪਰ ਮੈਂਸ਼ਨ ਹੋਣਾ ਚਾਹੀਦਾ।
ਜਿਸ ਤਰ੍ਹਾਂ ਅੱਜ ਕੱਲ੍ਹ ਸਟੇਸ਼ਨਰੀ ਬੁੱਕ ਤੋਂ ਚਲਾਨ ਬੁੱਕਸ ਮਿਲ ਜਾਂਦੀਆਂ ਹੈ, ਪ੍ਰਿੰਟ ਕੀਤੀਆਂ ਕਰਾਈਆਂ ਉਹਨਾਂ ਉੱਤੇ ਫਰਮ ਦਾ ਨਾਮ ਨਹੀਂ ਹੁੰਦਾ, GST number ਨਹੀਂ ਹੁੰਦਾ, ਉਹ ਪੈਨ ਨਾਲ ਇਨਕਲੂਡ ਕੀਤਾ ਜਾ ਸਕਦਾ ਸੀ?
ਹਾਂਜੀ ਹਾਂ, ਫਰਮ ਦਾ ਨਾਮ ਮੈਂਸ਼ਨ ਹੋਣਾ ਜ਼ਰੂਰੀ।
ਉਹ ਵਪਾਰੀ ਆਪਣੇ ਪੈਨ ਨਾਲ ਉੱਤੇ ਲਿਖ ਸਕਦੇ?
ਹਾਂਜੀ ਹਾਂ, ਫਰਮ ਦਾ ਨਾਮ ਮੈਂਸ਼ਨ ਹੋਣਾ ਜ਼ਰੂਰੀ ਹੈ ਚਲਾਨ।
ਕਿੰਨੇ ਦਿਨ ਲਈ ਇਹ ਡਰਾਈਵ ਚਲਾਈ ਜਾ ਰਹੀ ਹੈ?
ਫਿਲਹਾਲ ਅਸੀਂ ਲੱਗੇ ਹੋਏ ਹਾਂ ਜੀ, ਜਿਵੇਂ ਸਾਨੂੰ ਡਾਇਰੈਕਸ਼ਨਸ ਨੇ। ਲੁਧਿਆਣਾ 4। ਸਾਡਾ ਪਰਪਸ ਅੱਜ ਡਰਾਈਵ ਦਾ ਇਹੀ ਹੈ ਕਿ ਜਿੰਨੇ B2C bills issue ਹੁੰਦੇ ਨੇ, ਰਿਟੇਲ ਦੇ ਬਿੱਲ ਇਸ਼ੂ ਹੁੰਦੇ ਤੇ ਰਿਟੇਲ ਦਾ ਸਮਾਨ ਜਾ ਰਿਹਾ, ਉਹਦੇ ਬਿੱਲਸ ਅਸੀਂ ਚੈੱਕ ਕਰ ਰਹੇ ਹਾਂ। ਜੇ ਕੰਪਲਾਈਂਸ ਹੋ ਰਹੀ ਹੈ ਤਾਂ ਅਸੀਂ ਭੇਜ ਰਹੇ ਹਾਂ, ਅਦਰਵਾਈਜ਼ ਅਸੀਂ ਆਪਣਾ ਐਕਸ਼ਨ ਲੈ ਰਹੇ ਹਾਂ ਉਸ ਚੀਜ਼ 'ਤੇ।
ਮੈਡਮ, ਇੱਕ ਤੁਸੀਂ ਕੋਈ ਐਪ ਦਾ ਨਾਮ ਦੱਸ ਰਹੇ ਸੀਗੇ।
ਤੇ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿਹੜੇ B2C ਵਾਲੇ ਇਨਵੋਇਸਿਸ ਨੇ, ਕਸਟਮਰਸ ਨੂੰ ਅਪੀਲ ਹੈ ਕਿ ਉਹ ਆਪਣਾ ਸਾਡਾ ਮੇਰਾ ਬਿੱਲ ਐਪ ਹੈ, ਉਹਦੇ ਤੇ ਇਹ ਬਿੱਲ ਆਪਣਾ ਅਪਲੋਡ ਜ਼ਰੂਰ ਕਰ ਦੇਣ। ਉਹ 'ਚ ਸਰਕਾਰ ਨੇ ਬੜੀ ਵਧੀਆ ਸਕੀਮਾਂ ਕੱਢੀਆਂ ਹੋਈਆਂ ਨੇ, ਪ੍ਰਾਈਸ ਵੀ ਰੱਖੇ ਹੋਏ ਨੇ, ਸਾਰਾ ਕੁਝ ਰੱਖਿਆ ਹੋਇਆ ਹੈ। ਇਹਦਾ ਪਰਪਸ ਇੰਨਾ ਕੀ ਹੈ ਸਰਕਾਰ ਦਾ ਵੀ ਵੱਧ ਤੋਂ ਵੱਧ ਟੈਕਸ ਕੰਪਲਾਈਂਸ ਹੋਵੇ।
ਮੈਡਮ, ਫੈਸਟੀਵਲ ਸੀਜ਼ਨ ਦੇ ਵਿੱਚ ਹੀ ਆਪਾਂ ਨੂੰ ਜ਼ਿਆਦਾ ਤਾਂ ਆਪਾਂ ਰੈਗੂਲਰ ਨਹੀਂ ਚੈੱਕ ਕਰਦੇ।
ਨਹੀਂ, ਰੈਗੂਲਰ ਵੀ ਹੁਣ ਅਸੀਂ ਇਹੀ ਸਟਾਰਟ ਕਰ ਰਹੇ ਹਾਂ ਜੀ। ਅਸੀਂ B2C ਵਾਲਾ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਵੱਧ ਤੋਂ ਵੱਧ ਟੈਕਸ ਕੰਪਲਾਈਂਸ ਹੋ ਸਕੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਮੈਮ, ਜਿਹੜੀ ਵਪਾਰੀ ਨੂੰ ਦਿੱਕਤ ਆ ਰਹੀ ਹੈ ਵੀ ਗੋਦਾਮ ਤੋਂ ਆਪਣੀ ਸ਼ੋਪ ਤੇ ਮਾਲ ਲੈ ਕੇ ਜਾਣ ਦੇ ਵਿੱਚ, ਉਹਨਾਂ ਨੂੰ ਕੀ ਚਾਹੀਦਾ?
ਉਹਦੇ ਵਿੱਚ ਇੰਨਾ ਕੀ ਹੈ ਜੀ, ਉਹਦੇ ਵਿੱਚ ਇੰਨਾ ਕੀ ਹੈ ਕਿ ਆਪਣਾ ਪ੍ਰੋਪਰ ਡਾਕੂਮੈਂਟਸ ਨਾਲ ਅਟੈਚ ਜ਼ਰੂਰ ਕਰ ਦੇਣ। ਇਨਵੋਇਸ ਨਹੀਂ ਹੁੰਦਾ ਨਹੀਂ, ਆਈ ਨੋ ਕਿ ਜਦੋਂ ਗੋਡਾਊਨ ਤੋਂ ਜਾ ਰਹੇ ਹੈ ਕਿਤੇ ਆਪਣੀ ਦੁਕਾਨ ਤੇ, ਤਾਂ ਉਹਦੇ ਨਾਲ ਤਾਂ ਚਲਾਨ ਜ਼ਰੂਰ ਲਗਾ ਦੇਣ।
ਜਿਹੜਾ ਚਲਾਨ ਹੈ ਮੈਡਮ, ਉਹਦੇ ਉੱਤੇ GST number include ਹੋਣਾ ਚਾਹੀਦਾ ਹੈ ਬਿਨਾਂ GST?
ਬਿਲਕੁਲ, ਬਿਲਕੁਲ ਇਨਕਲੂਡ ਹੋਣਾ ਚਾਹੀਦਾ ਜੀ, ਪ੍ਰੋਪਰ ਮੈਂਸ਼ਨ ਹੋਣਾ ਚਾਹੀਦਾ ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਤੇ ਚਲਾਨ ਤੇ ਪੂਰਾ ਪ੍ਰੋਪਰ ਮੈਂਸ਼ਨ ਹੋਣਾ ਚਾਹੀਦਾ।
ਜਿਸ ਤਰ੍ਹਾਂ ਅੱਜ ਕੱਲ੍ਹ ਸਟੇਸ਼ਨਰੀ ਬੁੱਕ ਤੋਂ ਚਲਾਨ ਬੁੱਕਸ ਮਿਲ ਜਾਂਦੀਆਂ ਹੈ, ਪ੍ਰਿੰਟ ਕੀਤੀਆਂ ਕਰਾਈਆਂ ਉਹਨਾਂ ਉੱਤੇ ਫਰਮ ਦਾ ਨਾਮ ਨਹੀਂ ਹੁੰਦਾ, GST number ਨਹੀਂ ਹੁੰਦਾ, ਉਹ ਪੈਨ ਨਾਲ ਇਨਕਲੂਡ ਕੀਤਾ ਜਾ ਸਕਦਾ ਸੀ?
ਹਾਂਜੀ ਹਾਂ, ਫਰਮ ਦਾ ਨਾਮ ਮੈਂਸ਼ਨ ਹੋਣਾ ਜ਼ਰੂਰੀ।
ਉਹ ਵਪਾਰੀ ਆਪਣੇ ਪੈਨ ਨਾਲ ਉੱਤੇ ਲਿਖ ਸਕਦੇ?
ਹਾਂਜੀ ਹਾਂ, ਫਰਮ ਦਾ ਨਾਮ ਮੈਂਸ਼ਨ ਹੋਣਾ ਜ਼ਰੂਰੀ ਹੈ ਚਲਾਨ।
ਕਿੰਨੇ ਦਿਨ ਲਈ ਇਹ ਡਰਾਈਵ ਚਲਾਈ ਜਾ ਰਹੀ ਹੈ?
ਫਿਲਹਾਲ ਅਸੀਂ ਲੱਗੇ ਹੋਏ ਹਾਂ ਜੀ, ਜਿਵੇਂ ਸਾਨੂੰ ਡਾਇਰੈਕਸ਼ਨਸ ਨੇ।
ਲੁਧਿਆਣਾ 4। ਸਾਡਾ ਪਰਪਸ ਅੱਜ ਡਰਾਈਵ ਦਾ ਇਹੀ ਹੈ ਕਿ ਜਿੰਨੇ B2C bills issue ਹੁੰਦੇ ਨੇ, ਰਿਟੇਲ ਦੇ ਬਿੱਲ ਇਸ਼ੂ ਹੁੰਦੇ ਤੇ ਰਿਟੇਲ ਦਾ ਸਮਾਨ ਜਾ ਰਿਹਾ, ਉਹਦੇ ਬਿੱਲਸ ਅਸੀਂ ਚੈੱਕ ਕਰ ਰਹੇ ਹਾਂ। ਜੇ ਕੰਪਲਾਈਂਸ ਹੋ ਰਹੀ ਹੈ ਤਾਂ ਅਸੀਂ ਭੇਜ ਰਹੇ ਹਾਂ, ਅਦਰਵਾਈਜ਼ ਅਸੀਂ ਆਪਣਾ ਐਕਸ਼ਨ ਲੈ ਰਹੇ ਹਾਂ ਉਸ ਚੀਜ਼ 'ਤੇ।
ਮੈਡਮ, ਇੱਕ ਤੁਸੀਂ ਕੋਈ ਐਪ ਦਾ ਨਾਮ ਦੱਸ ਰਹੇ ਸੀਗੇ।
ਤੇ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿਹੜੇ B2C ਵਾਲੇ ਇਨਵੋਇਸਿਸ ਨੇ, ਕਸਟਮਰਸ ਨੂੰ ਅਪੀਲ ਹੈ ਕਿ ਉਹ ਆਪਣਾ ਸਾਡਾ ਮੇਰਾ ਬਿੱਲ ਐਪ ਹੈ, ਉਹਦੇ ਤੇ ਇਹ ਬਿੱਲ ਆਪਣਾ ਅਪਲੋਡ ਜ਼ਰੂਰ ਕਰ ਦੇਣ। ਉਹ 'ਚ ਸਰਕਾਰ ਨੇ ਬੜੀ ਵਧੀਆ ਸਕੀਮਾਂ ਕੱਢੀਆਂ ਹੋਈਆਂ ਨੇ, ਪ੍ਰਾਈਸ ਵੀ ਰੱਖੇ ਹੋਏ ਨੇ, ਸਾਰਾ ਕੁਝ ਰੱਖਿਆ ਹੋਇਆ ਹੈ। ਇਹਦਾ ਪਰਪਸ ਇੰਨਾ ਕੁ ਹੈ ਸਰਕਾਰ ਦਾ ਵੀ ਵੱਧ ਤੋਂ ਵੱਧ ਟੈਕਸ ਕੰਪਲਾਈਂਸ ਹੋਵੇ।
ਮੈਡਮ, ਫੈਸਟੀਵਲ ਸੀਜ਼ਨ ਦੇ ਵਿੱਚ ਹੀ ਆਪਾਂ ਨੂੰ ਜ਼ਿਆਦਾ ਤਾਂ ਆਪਾਂ ਰੈਗੂਲਰ ਨਹੀਂ ਚੈੱਕ ਕਰਦੇ?
ਨਹੀਂ, ਰੈਗੂਲਰ ਵੀ ਹੁਣ ਅਸੀਂ ਇਹੀ ਸਟਾਰਟ ਕਰ ਰਹੇ ਹਾਂ ਜੀ। ਅਸੀਂ B2C ਵਾਲਾ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਵੱਧ ਤੋਂ ਵੱਧ ਟੈਕਸ ਕੰਪਲਾਈਂਸ ਹੋ ਸਕੇ, ਅਸੀਂ ਕੋਸ਼ਿਸ਼ ਕਰਾਂਗੇ।
ਮੈਮ, ਜਿਹੜੀ ਵਪਾਰੀ ਨੂੰ ਦਿੱਕਤ ਆ ਰਹੀ ਹੈ ਵੀ ਗੋਦਾਮ ਤੋਂ ਆਪਣੀ ਸ਼ੋਪ ਤੇ ਮਾਲ ਲੈ ਕੇ ਜਾਣ ਦੇ ਵਿੱਚ, ਉਹਨਾਂ ਨੂੰ ਕੀ ਚਾਹੀਦਾ?
ਉਹਦੇ ਵਿੱਚ ਇੰਨਾ ਕੀ ਹੈ ਜੀ, ਉਹਦੇ ਵਿੱਚ ਇੰਨਾ ਕੁ ਹੈ ਕਿ ਆਪਣਾ ਪ੍ਰੋਪਰ ਡਾਕੂਮੈਂਟਸ ਨਾਲ ਅਟੈਚ ਜ਼ਰੂਰ ਕਰ ਦੇਣ। ਇਨਵੋਇਸ ਨਹੀਂ ਹੁੰਦਾ ਨਹੀਂ, ਆਈ ਨੋ ਕਿ ਜਦੋਂ ਗੋਡਾਊਨ ਤੋਂ ਜਾ ਰਹੇ ਹੈ ਕਿਤੇ ਆਪਣੀ ਦੁਕਾਨ ਤੇ, ਤਾਂ ਉਹਦੇ ਨਾਲ ਤਾਂ ਚਲਾਨ ਜ਼ਰੂਰ ਲਗਾ ਦੇਣ।
ਜਿਹੜਾ ਚਲਾਨ ਹੈ ਮੈਡਮ, ਉਹਦੇ ਉੱਤੇ GST number include ਹੋਣਾ ਚਾਹੀਦਾ ਹੈ ਬਿਨਾਂ GST?
ਬਿਲਕੁਲ ਬਿਲਕੁਲ ਇਨਕਲੂਡ ਹੋਣਾ ਚਾਹੀਦਾ ਜੀ, ਪ੍ਰੋਪਰ ਮੈਂਸ਼ਨ ਹੋਣਾ ਚਾਹੀਦਾ ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਤੇ ਚਲਾਨ ਤੇ ਪੂਰਾ ਪ੍ਰੋਪਰ ਮੈਂਸ਼ਨ ਹੋਣਾ ਚਾਹੀਦਾ।
ਜਿਸ ਤਰ੍ਹਾਂ ਅੱਜ ਕੱਲ੍ਹ ਸਟੇਸ਼ਨਰੀ ਬੁੱਕ ਤੋਂ ਚਲਾਨ ਬੁੱਕਸ ਮਿਲ ਜਾਂਦੀਆਂ ਹੈ, ਪ੍ਰਿੰਟ ਕੀਤੀਆਂ ਕਰਾਈਆਂ ਉਹਨਾਂ ਉੱਤੇ ਫਰਮ ਦਾ ਨਾਮ ਨਹੀਂ ਹੁੰਦਾ, GST number ਨਹੀਂ ਹੁੰਦਾ, ਉਹ ਪੈਨ ਨਾਲ ਇਨਕਲੂਡ ਕੀਤਾ ਜਾ ਸਕਦਾ ਸੀ?
ਹਾਂਜੀ ਹਾਂ, ਫਰਮ ਦਾ ਨਾਮ ਮੈਂਸ਼ਨ ਹੋਣਾ ਜ਼ਰੂਰੀ।
ਉਹ ਵਪਾਰੀ ਆਪਣੇ ਪੈਨ ਨਾਲ ਉੱਤੇ ਲਿਖ ਸਕਦਾ?
ਹਾਂਜੀ ਹਾਂ, ਫਰਮ ਦਾ ਨਾਮ ਮੈਂਸ਼ਨ ਹੋਣਾ ਜ਼ਰੂਰੀ ਹੈ ਚਲਾਨ।
ਕਿੰਨੇ ਦੇਰ ਲਈ ਇਹ ਡਰਾਈਵ ਚਲਾਈ ਜਾ ਰਹੀ ਹੈ?
ਫਿਲਹਾਲ ਅਸੀਂ ਲੱਗੇ ਹੋਏ ਹਾਂ ਜੀ, ਜਿਵੇਂ ਸਾਨੂੰ ਡਾਇਰੈਕਸ਼ਨਸ ਨੇ।